ਅੱਜ ਸਾਡੀ ਟੀਮ ਬਾਬਾ ਦੀਪ ਸਿੰਘ ਸੇਵਾ ਦਲ ਵੈਲਫੇਅਰ ਸੁਸਾਇਟੀ ਨੂੰ ਇੱਕ ਕਾਲ ਆਉਂਦੀ ਆ ਵੀ ਇੱਕ ਗੜ੍ਹਦੀਵਾਲਾ ਸ਼ਹਿਰ ਦੇ ਲਾਗੇ ਗੋਂਦਪੁਰ ਪੁਲ, ਪੰਪ ਦੇ ਬਿਲਕੁਲ ਸਾਹਮਣੇ ਇੱਕ ਪੁਲੀ ਜਾਂਦੀ ਆ, ਉਹਦੇ ਥੱਲੇ ਇੱਕ ਅਣਪਛਾਤਾ ਜਿਹੜਾ ਬੰਦਾ ਜਿਹੜਾ ਉੱਥੇ ਪਿਆ ਆ, ਵੀ ਤੁਸੀਂ ਜਲਦੀ ਆਓ। ਅਸੀਂ ਜਿਹੜਾ ਬਿਆਸ ਦਰਿਆ ਦੇ ਉੱਪਰ ਸਾਡੀ ਪੂਰੀ ਟੀਮ ਜਿਹੜੀ ਮੌਕ ਡਰਿਲ ਕੀਤੀ ਜਾ ਰਹੀ ਸੀਗੀ, ਜਿਹੜਾ ਫਲੱਡਾਂ ਦਾ ਸੀਜ਼ਨ ਚੱਲ ਰਿਹਾ, ਉਹਦੇ ਲਈ ਉੱਥੇ ਕਿਸ਼ਤੀਆਂ ਦੀ ਮਤਲਬ ਚੈਕਿੰਗ ਕੀਤੀ ਜਾ ਰਹੀ ਸੀ। ਫਿਰ ਸਾਡੀ ਟੀਮ ਸੰਸਥਾ ਦੇ ਵਿੱਚੋਂ ਟੀਮ ਨੂੰ ਫੋਨ ਕੀਤਾ ਤੇ ਟੀਮ ਉੱਥੋਂ ਸ਼ਵ ਵਾਹਨ ਲਿਆਂਦਾ ਗਿਆ, ਹੋਰ ਸਮਾਨ, ਗਲਵਜ਼ ਵਗੈਰਾ ਸਾਰਾ ਕੁਝ ਲੈ ਕੇ ਫਿਰ ਉਹ ਟੀਮ ਉੱਥੇ ਪਹੁੰਚ ਚੁੱਕੀ ਸੀ। ਫਿਰ ਸਾਡੀ ਉੱਥੋਂ ਵੀ ਟੀਮ ਆ ਕੇ ਜਿਹੜਾ ਉਹਨੂੰ ਪੁਲੀ ਦੇ ਥੱਲਿਓਂ ਕੱਢ ਕੇ ਜਿਹੜਾ ਬਾਹਰ ਰੋਡ ਤੇ ਲਿਆਂਦਾ ਗਿਆ ਤੇ ਕੱਪੜਿਆਂ ਦੀ ਪਛਾਣ ਉੱਥੋਂ ਫੋਟੋ ਖਿੱਚੀ ਗਈ। ਅਸੀਂ ਇਹੀ ਅਪੀਲ ਕਰਦੇ ਹਾਂ, ਇਹ ਵੱਧ ਤੋਂ ਵੱਧ ਜਿਹੜੀ ਪਛਾਣ ਕੀਤੀ ਜਾ ਸਕੇ, ਉਹਦੇ ਕੱਪੜਿਆਂ ਤੋਂ ਪਛਾਣ ਹੋਣੀ, ਕਿਉਂਕਿ ਫੇਸ ਬਹੁਤ ਹਾਲਾਤ ਖਰਾਬ ਆ, ਫੇਸ ਦੇਖਣ ਯੋਗ ਨਹੀਂ ਆ। ਉੱਥੋਂ ਜਾਂ ਹੋਰ ਕਿਸੇ ਅੰਗਾਂ ਤੋਂ ਨਹੀਂ ਉਹਦਾ ਬਾਰੇ ਪਤਾ ਲੱਗਣਾ, ਸਿਰਫ ਕੱਪੜਿਆਂ ਤੋਂ ਪਛਾਣ ਹੋਣੀ ਆ। ਜਿਹਦੇ ਘਰ ਤੋਂ 3-4 ਦਿਨਾਂ ਤੋਂ ਕੋਈ ਮਿਸਿੰਗ ਆ, ਉਹ ਜ਼ਰੂਰ ਗੜ੍ਹਦੀਵਾਲਾ ਥਾਣੇ ਦੇ ਨਾਲ ਸੰਪਰਕ ਕੀਤਾ ਜਾਵੇ ਤੇ ਤਾਂ ਜੋ ਉਹ ਜਿਹੜੀ ਡੈੱਡ ਬੋਡੀ ਆ ਵਾਰਸਾਂ ਦੇ ਹਵਾਲੇ ਜਿਹੜੀ ਹੋ ਜਾਏ, ਕਿਉਂਕਿ ਜੋ ਅੱਜ ਹਾਲਾਤ ਉਹਦੇ ਹੋ ਚੁੱਕੇ ਸੀ, ਜੋ ਰਹਿੰਦਾ ਹੁਣ ਉਹਦੀ ਮਿੱਟੀ ਉਹ ਖਰਾਬ ਨਾ ਹੋਵੇ, ਉਹਦਾ ਸੰਸਕਾਰ ਹੋਵੇ ਟਾਈਮ ਦੇ ਨਾਲ, ਕਿਉਂਕਿ ਹੋਰ ਹੋਰ ਦਿਨੋਂ ਦਿਨ ਜਿਹੜੇ ਕੀੜੇ ਪੈ ਚੁੱਕੇ ਆ, ਉਹ ਬੋਡੀ ਉਹਨੀ ਖਾਈ ਜਾਣੀ ਆ। ਟਾਈਮ ਰਹਿੰਦੇ ਹੀ ਉਹਨੂੰ ਜਿਹੜਾ ਉਹਦਾ ਸੰਸਕਾਰ ਕੀਤਾ ਜਾਵੇ, ਕਿਉਂਕਿ ਹਾਲਾਤ ਦੇਖਣ ਯੋਗ ਨਹੀਂ ਸੀ। ਸਾਡੀ ਸੰਸਥਾ ਬਾਬਾ ਦੀਪ ਸਿੰਘ ਸੇਵਾ ਦਲ ਦੀ ਪੂਰੀ ਟੀਮ ਨੇ ਇਕਜੁੱਟ ਹੋ ਕੇ ਉਹਨੂੰ ਜਿਹੜੀ ਉੱਥੋਂ ਬੋਡੀ ਰਿਕਵਰ ਕਰਕੇ ਜਿਹੜਾ ਦਸੂਹੇ ਹਸਪੀਟਲ ਸਿਵਲ ਦੇ ਵਿੱਚ ਰਖਾ ਦਿੱਤੀ ਗਈ ਆ। ਤੇ ਬਾਕੀ ਹੁਣ ਜੇ ਕਿਸੇ ਦੇ ਕੋਈ ਕੱਪੜਿਆਂ ਤੋਂ ਪਛਾਣ ਹੁੰਦੀ ਆ ਤੇ ਜ਼ਰੂਰ ਤੁਸੀਂ ਗੜ੍ਹਦੀਵਾਲਾ ਥਾਣੇ ਨਾਲ ਸੰਪਰਕ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।